ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਤੇਰਾ ਸਭ ਸਦਕਾ, ਤੇਰਾ ਸਭ ਸਦਕਾ ਵਾਹਿਗੁਰੂ, ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਵਾਹਿਗੁਰੂ। ਤੇਰੀ ਸਭ ਰਚਨਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਆਪਾਂ ਗੁਰੂ ਸਾਹਿਬ ਤੋਂ ਆਗਿਆ ਲੈ ਲਈਏ। ਕੀਤਾ ਲੋੜੀਏ ਕੰਮ ਜੋ ਸੋ ਹਰ ਭੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਤਾਂ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਾਲਕ ਨੇ ਕਿਰਪਾ ਕੀਤੀ ਆ ਜੋ ਅੱਜ ਆਪਾਂ ਮਹਾਂਪੁਰਸ਼ਾਂ ਦਾ ਜੋ ਆਪਾਂ ਅਵਤਾਰ ਦਿਹਾੜਾ ਮਨਾ ਰਹੇ ਹਾਂ, ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ। ਤਾਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ, ਸਾਰੇ ਜਗਤ ਨੂੰ ਮਹਾਂਪੁਰਸ਼ਾਂ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਦੇ ਵਿੱਚ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਇਸੇ ਖੁਸ਼ੀ ਦੇ ਵਿੱਚ ਆਪਾਂ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ। ਤਾਂ ਗੁਰੂ ਪਿਆਰਿਓ, ਆਓ ਆਪਾਂ ਸੰਗਤ ਕਰੀਏ, ਸੰਗਤ ਕਰਕੇ ਉਹ ਮਹਾਂਪੁਰਖਾਂ ਦੀ ਵਡਿਆਈ ਕਰੀਏ, ਉਹਨਾਂ ਦੇ ਬਾਰੇ ਆਪਾਂ ਜਾਣੀਏ ਕਿ ਉਹ ਸੰਸਾਰ ਤੇ ਆਏ ਸੀ, ਕਿਉਂ ਆਏ ਸੀ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਕਿਉਂ ਭੇਜਿਆ, ਕਾਹਦੇ ਵਾਸਤੇ ਭੇਜਿਆ। ਤਾਂ ਆਪਾਂ ਜਾਣੂ ਹੋਈਏ ਉਹਨਾਂ ਤੋਂ ਸ਼ਬਦਾਂ ਰਾਹੀਂ। ਜਿਸ ਤਰ੍ਹਾਂ ਪਹਿਲਾਂ ਮੇਰੀਆਂ ਭੈਣਾਂ ਸ਼ਬਦ ਗਾ ਕੇ ਗਈਆਂ ਨੇ, ਆਓ ਆਪਾਂ ਵੀ ਕੋਸ਼ਿਸ਼ ਕਰੀਏ ਕਿ ਮੇਰਾ ਮਾਲਕ ਨੇ ਕਿੰਨੀ ਵੱਡੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸ਼ਬਦ ਦੇ ਨਾਲ ਨਾਲ ਅਸੀਂ ਇਹ ਸਮਝਣਾ ਹੈ ਕਿ ਸਾਨੂੰ ਗੁਰੂ ਰਵਿਦਾਸ ਜੀ ਸਾਨੂੰ ਕੀ ਕਹਿ ਰਹੇ ਨੇ, ਗੁਰੂ ਰਵਿਦਾਸ ਜੀ ਸਾਨੂੰ ਕੀ ਕਹਿ ਕੇ ਗਏ ਨੇ, ਕੀ ਅਸੀਂ ਉਹਨਾਂ ਦੇ ਹੁਕਮਾਂ ਅਨੁਸਾਰ ਚੱਲ ਰਹੇ ਹਾਂ? ਇਹ ਸਭ ਤੋਂ ਵੱਡੀ ਗੱਲ ਹੈ। ਦੇਖੋ, ਇਸ ਤਰ੍ਹਾਂ ਦੇ ਦਿਹਾੜੇ ਆਉਣਗੇ, ਆਪਾਂ ਮਨਾ ਰਹੇ ਹਾਂ, ਪਿੱਛੇ ਮਨਾ ਕੇ ਚਲੇ ਗਏ ਸਾਡੇ ਪੁਰਖ, ਆਉਣ ਵਾਲੀਆਂ ਪੀੜ੍ਹੀਆਂ ਮਨਾਉਣਗੀਆਂ। ਪਰ ਜਿੰਨਾ ਚਿਰ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਉਸ ਮਹਾਂਪੁਰਖਾਂ ਨੇ ਆਪਣੇ ਮੁਖ ਤੋਂ ਜੋ ਬਾਣੀ ਉਚਾਰੀ ਹੈ, ਉਹ ਕੀ ਕਹਿ ਰਹੀ ਹੈ ਸਾਨੂੰ, ਸਾਨੂੰ ਕੀ ਸੰਕੇਤ ਦੇ ਰਹੀ ਹੈ, ਕਿ ਅਸੀਂ ਉਹ ਤੇ ਚੱਲ ਰਹੇ ਹਾਂ, ਅਸੀਂ ਆਪਣਾ ਜੀਵਨ ਬਤੀਤ ਉਹਨਾਂ ਹੁਕਮਾਂ ਦੇ ਅਨੁਸਾਰ ਕਰ ਰਹੇ ਹਾਂ। ਜੇ ਤਾਂ ਅਸੀਂ ਉਹਨਾਂ ਹੁਕਮਾਂ ਦੇ ਅਨੁਸਾਰ ਕਰ ਰਹੇ ਹਾਂ, ਫਿਰ ਤਾਂ ਅਸੀਂ ਵਡਭਾਗੀ ਜੀਵ ਹਾਂ। ਫਿਰ ਤਾਂ ਸਾਡੇ ਵਾਸਤੇ ਇਸ ਤਰ੍ਹਾਂ ਦੇ ਦਿਹਾੜੇ ਮਨਾਉਣੇ ਸ਼ੁਭ ਨੇ, ਚੰਗੇ ਨੇ। ਨਹੀਂ ਤਾਂ ਗੁਰਪਿਆਰਿਓ, ਜਿਸ ਤਰ੍ਹਾਂ ਦੇ ਅਸੀਂ ਆਏ ਹਾਂ ਸੰਸਾਰ ਤੇ, ਇਸ ਤਰ੍ਹਾਂ ਦੇ ਚਲੇ ਜਾਵਾਂਗੇ। ਅੱਜ ਆਪਾਂ ਉਹਨਾਂ ਦੀ ਜੀਵਨੀ ਯਾਦ ਕਰਦੇ ਹਾਂ ਕਿ ਉਹ ਮਹਾਂਪੁਰਸ਼ ਆਏ ਸੀ ਸੰਸਾਰ ਤੇ, ਆਪਾਂ ਯਾਦ ਕਰ ਰਹੇ ਹਾਂ, ਲੇਕਿਨ ਇਹ ਯਾਦਦਾਸ਼ਤ ਓਨਾ ਚਿਰ ਸਾਡੇ ਕੋਲ ਨਹੀਂ ਰਹਿਣੀ ਜਿੰਨਾ ਚਿਰ ਸਾਨੂੰ ਆਪਣਾ ਪਿਛੋਕੜ ਪਤਾ ਨਹੀਂ। ਜਿੰਨਾ ਚਿਰ ਆਪਾਂ ਸੰਸਾਰ ਤੇ ਆਏ ਹਾਂ, ਆਪਾਂ ਵੀ ਆਏ ਹਾਂ, ਉਹ ਮਹਾਂਪੁਰਸ਼ ਵੀ ਆਏ ਸੀਗੇ, ਆਪਾਂ ਉਹਨਾਂ ਦਾ ਪਿਛੋਕੜ ਯਾਦ ਕਰ ਰਹੇ ਹਾਂ, ਠੀਕ ਆ, ਵਡਭਾਗੀ ਜੀਵ ਆਪਾਂ। ਪਰ ਜਿੰਨਾ ਚਿਰ ਅਸੀਂ ਜਾਂ ਸਾਨੂੰ ਆਪਦਾ ਪਿਛੋਕੜ ਪਤਾ ਨਹੀਂ, ਓਨਾ ਚਿਰ ਅਸੀਂ ਉਹਨਾਂ ਦੀ ਜਿਹੜੀ ਯਾਦਦਾਸ਼ਤ ਆ ਜਾਂ ਉਹਨਾਂ ਦੇ ਬਚਨ ਨੇ, ਉਹਨਾਂ ਤੇ ਅਸੀਂ ਚੱਲ ਨਹੀਂ ਸਕਦੇ। ਕਿਉਂ? ਇਹ ਕਾਰਨ ਹੈ ਵੱਡਾ। ਕੀ ਕਾਰਨ ਹੈ? ਅਸੀਂ ਕਲਯੁਗ ਜੀਵ ਹਾਂ। ਸਾਡੇ ਅੰਦਰ ਪੰਜ ਚੋਰ ਬੈਠੇ ਨੇ, ਕਾਮ, ਕ੍ਰੋਧ, ਲੋਭ, ਹੰਕਾਰ, ਉਹ ਸਾਨੂੰ ਯਾਦ ਨਹੀਂ ਕਰਨ ਦਿੰਦੇ। ਜਿੰਨਾ ਚਿਰ ਅਸੀਂ ਆਪਣਾ ਜੀਵਨ ਦੇ ਬਾਰੇ ਨਹੀਂ ਜਾਣਾਂਗੇ ਕਿ ਅਸੀਂ ਕਿਉਂ ਆਏ ਹਾਂ, ਕਾਹਦੇ ਵਾਸਤੇ ਆਏ ਹਾਂ, ਕੀ ਕਰਨਾ ਹੈ ਇਨਸਾਨ ਤੇ, ਇਸ ਸੰਸਾਰ ਤੇ ਇਨਸਾਨੀ ਜਾਮਾ ਲੈ ਕੇ, ਤਾਂ ਹੀ ਗੁਰੂ ਪਿਆਰਿਓ ਅਸੀਂ ਇਸ ਜਨਮ ਦੇ ਵਿੱਚ ਸਫਲ ਹੋ ਜਾਵਾਂਗੇ। ਉਹ ਤਾਂ ਮਹਾਂਪੁਰਸ਼ ਆਪਣੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਰਾਜਮਾਨ ਨੇ, ਬੈਠੇ ਨੇ, ਉਹ ਤਾਂ ਆਪਣਾ ਜੀਵਨ ਸਫਲ ਕਰਕੇ ਬੈਠ ਗਏ। ਪਰ ਅਸੀਂ ਸੋਚੀਏ ਕਿ ਅਸੀਂ ਵੀ ਬੈਠ ਸਕਦੇ ਹਾਂ, ਕਿ ਅੱਜ ਅਸੀਂ ਵੀ ਕੋਸ਼ਿਸ਼ ਕਰੀਏ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਬੈਠ ਸਕਦੇ ਹਾਂ। ਕਿਉਂ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਿੱਥੇ ਮਹਾਂਪੁਰਸ਼ ਬਿਰਾਜਮਾਨ ਨੇ, ਧੰਨ ਗੁਰੂ ਰਵਿਦਾਸ ਜੀ, ਉਹ ਇਸ ਜਗ੍ਹਾ ਤੇ ਬੈਠੇ ਨੇ ਜੋ ਸਾਰਾ ਸੰਸਾਰ ਉਹਨੂੰ ਮੱਥਾ ਟੇਕਦਾ ਹੈ, ਝੁਕਦਾ ਹੈ। ਕਿਉਂ? ਇਸੇ ਕਰਕੇ ਤਾਂ ਉਹਨਾਂ ਨੇ ਸ਼ਬਦ ਉਚਾਰਿਆ ਸੀ ਕਿ ਨੀਚਿਓਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਇਹਨੂੰ ਕੋਈ ਸਲਾਹ ਨਹੀਂ ਕਰਨੀ, ਇਹਨੇ ਕੋਈ ਮੀਟਿੰਗ ਨਹੀਂ ਕਰਨੀ, ਇਹਨੇ ਕਮੇਟੀ ਨਹੀਂ ਸੱਦਣੀ। ਕਿਹਨੇ? ਅਕਾਲ ਪੁਰਖ ਪਿਤਾ ਪਰਮਾਤਮਾ ਨੇ। ਉਹ ਤਾਂ ਸਾਡੇ ਅੰਦਰ ਦੀ ਦੇਖਦਾ ਵੀ ਅੰਦਰ ਇਹਦੇ ਕੀ ਚੱਲ ਰਿਹਾ ਹੈ, ਸਾਡੇ ਅੰਦਰ ਕੀ ਚੱਲ ਰਿਹਾ ਹੈ, ਉਹ ਜਾਣਦਾ ਸਾਰਾ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਛ ਆਗੇ ਕੀਚੇ ਅਰਦਾਸ। ਤਾਂ ਗੁਰੂ ਪਿਆਰਿਓ, ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਤੇ ਸਾਨੂੰ ਸਾਵਧਾਨ ਹੋਣਾ ਹੈ। ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘ ਵੀ ਕਹਿ ਰਹੇ ਸੀ, ਸਾਵਧਾਨ ਇਕਾਗਰ ਚੀਤ। ਸੁਖਮਨੀ ਸਾਹਿਬ ਪੰਕਤੀ ਹੈ ਕਿ ਮਨੁੱਖ, ਹੇ ਭਾਈ, ਤੂੰ ਸਾਵਧਾਨ ਹੋ ਜਾ, ਤੈਨੂੰ ਬੜਾ ਕੀਮਤੀ ਇਹ ਜਨਮ ਮਿਲਿਆ ਹੈ, ਬੜੇ ਕੀਮਤੀ ਸਵਾਸ ਮਿਲੇ ਨੇ। ਜੇ ਨਾ ਸਾਵਧਾਨ ਹੋਇਆ, ਜੇ ਨਾ ਗੁਰੂ ਦੀ ਗੱਲ ਮੰਨੀ, ਜੋ ਅੱਜ ਸਾਨੂੰ ਗੁਰੂ ਰਵਿਦਾਸ ਜੀ ਕਹਿ ਰਹੇ ਨੇ, ਜੇ ਉਹਨਾਂ ਦੀ ਗੱਲ ਤੇ ਨਹੀਂ ਚੱਲੇ ਗੁਰੂ ਪਿਆਰਿਓ, ਨਹੀਂ ਚੱਲੇ ਤਾਂ ਇੱਕ ਦਿਨ ਅਸੀਂ ਸਵਾਸ ਸਾਡੇ ਖਤਮ ਹੋ ਜਾਣਗੇ, ਅਸੀਂ 84 ਲੱਖ ਜੂਨੀਆਂ ਦੇ ਵਿੱਚ ਚਲੇ ਜਾਵਾਂਗੇ। ਦਾਸ ਨਹੀਂ ਕਹਿ ਰਿਹਾ, ਜਿਨ੍ਹਾਂ ਦਾ ਅੱਜ ਗੁਰਪੁਰਬ ਮਨਾ ਰਹੇ ਹਾਂ, ਉਹ ਕਹਿ ਰਹੇ ਨੇ। ਗੁਰੂ ਸਾਹਿਬ ਕਹਿ ਰਹੇ ਨੇ, ਹਰ ਸੋ ਹੀਰਾ ਸਾੜ ਕੇ। ਹੀਰਾ ਕੀ ਹੈ? ਆਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹਦੇ ਵਿੱਚ ਗੁਰਬਾਣੀ ਹੈ, ਜੋ ਸਾਨੂੰ ਸੇਧ ਦੇ ਰਹੀ ਹੈ। ਕੌਣ ਕਹਿ ਰਹੇ ਨੇ? ਗੁਰੂ ਰਵਿਦਾਸ ਜੀ ਕਹਿ ਰਹੇ ਨੇ, ਹਰ ਕੋ ਹੀਰਾ ਸਾੜ ਕੇ ਕਰੇ ਆਨ ਕੀ ਆਸ। ਅਗਲੀ ਪੰਕਤੀ ਧਿਆਨ ਨਾਲ ਸੁਣਨਾ। ਜੋ ਕਹਿ ਰਿਹਾ ਨਾ ਕਿ ਅਸੀਂ 84 ਲੱਖ ਜੂਨੀਆਂ ਨਰਕਾਂ 'ਚ ਜਾਵਾਂਗੇ, ਗੁਰਬਾਣੀ ਕਹਿ ਰਹੀ ਹੈ। ਇੱਥੇ ਸਾਨੂੰ ਜਿਨ੍ਹਾਂ ਦਾ ਅੱਜ ਦਿਹਾੜਾ ਮਨਾ ਰਹੇ, ਉਹ ਵੀ ਕਹਿ ਰਹੇ ਨੇ, ਤੇ ਨਰ ਦੋਜ਼ਖ ਜਾਏਂਗੇ। ਸਾਚ ਕਹੇ ਜਾਂ ਭਾਖ, ਭਾਖ ਲਿਖਿਆ ਹੈ, ਭਾਖ ਕਹੇ ਰਵਿਦਾਸ। ਰਵਿਦਾਸ ਜੀ ਕਹਿੰਦਾ, ਮੈਂ ਗੁਰ ਪਿਆਰਿਓ ਸੱਚ ਕਹਿ ਰਿਹਾ, ਜੇ ਇਹ ਗੁਰਬਾਣੀ ਦੇ ਸ਼ਬਦਾਂ ਨੂੰ ਨਹੀਂ ਅਸੀਂ ਸਮਝਿਆ, ਗੁਰਬਾਣੀ ਕੀ ਹੈ ਨਹੀਂ ਅਸੀਂ ਵਿਚਾਰਿਆ, ਇਸ ਤਰ੍ਹਾਂ ਹੀ ਆਪਾਂ ਪ੍ਰੋਗਰਾਮ ਮਨਾ ਕੇ ਚਲੇ ਗਏ, ਜੇ ਨਹੀਂ ਸਮਝਿਆ ਕਿ ਕੀ ਕਹਿ ਰਹੇ ਨੇ, ਤੇ ਨਰ ਦੋਜ਼ਖ ਜਾਏਂਗੇ, ਦੋਜ਼ਖ ਨਰਕਾਂ 'ਚ ਜਾਏਗਾ ਦੁਬਾਰਾ ਫਿਰ, ਜੇ ਅਸੀਂ ਇਹਨਾਂ ਦੀ ਗੱਲ ਨੂੰ ਨਹੀਂ ਮੰਨਿਆ। ਭਾਖ ਕਹੇ ਰਵਿਦਾਸ। ਆਓ ਆਪਾਂ ਸ਼ਬਦਾਂ ਰਾਹੀਂ ਜਾਣਨ ਦੀ ਕੋਸ਼ਿਸ਼ ਕਰੀਏ ਕਿ ਮੇਰਾ ਮਾਲਕ ਕੀ ਕਹਿ ਰਿਹਾ ਸਾਨੂੰ, ਤੇ ਆਪਾਂ ਸਤਿਗੁਰ ਕਿਰਪਾ ਕਰਨ ਜੀ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ, ਨੀਚੋਂ ਊਚ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਸਾਰੀ ਸੰਗਤ ਕਿਰਪਾ ਕਰੋ ਜੀ, ਮੁਖ ਤੋਂ ਉਚਾਰੋ। ਗੁਰੂ ਪਿਆਰੇ, ਆਪਣਾ ਉਹ ਮਹਾਂਪੁਰਖਾਂ ਦਾ ਦਿਹਾੜਾ ਮਨਾ ਰਹੇ ਆ। ਬਿਨ ਹਰ ਭਜਨ ਨਹੀਂ ਛੁਟਕਾਰਾ, ਨਹੀਂ ਹੋਣਾ ਛੁਟਕਾਰਾ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੇ। ਮਹਾਂਪੁਰਖ ਮੁਖ ਤੋਂ ਉਚਾਰ ਰਹੇ ਨੇ ਕਿ ਹੇ ਅਕਾਲ ਪੁਰਖ ਪਿਤਾ ਪ੍ਰਮਾਤਮਾ, ਇਹੋ ਜਿਹੀ ਕਿਰਪਾ ਕੌਣ ਕਰ ਸਕਦਾ ਸੰਸਾਰ ਤੇ? ਐਸੀ ਲਾਜ ਤੁਝ ਬਿਨ ਕੌਣ ਕਰੇ। ਕਹਿੰਦਾ ਕਿ ਤੂੰ ਹੀ ਆ ਉਹ ਅਕਾਲ ਪੁਰਖ ਪਿਤਾ ਪਰਮਾਤਮਾ ਹੈ ਜੋ ਆ ਸ਼ਬਦ ਦੇ ਅੰਦਰ ਬਹੁਤ ਕੁਛ ਆ ਗੁਰੂ ਪਿਆਰਿਓ ਸਮਝਣ ਵਾਸਤੇ। ਗੁਰਬਾਣੀ ਪੜ੍ਹੀ ਜੋ ਸ਼ਬਦ ਤਾਂ 2 ਮਿੰਟਾਂ 'ਚ ਪੜ੍ਹ ਕੇ ਚਲੇ ਜਾਵਾਂਗੇ, ਪਰ ਇਹ ਸਾਨੂੰ ਕਹਿ ਕੀ ਰਿਹਾ ਹੈ? ਉਸ ਸਮੇਂ ਦੀ ਹਾਲਤ ਦੇ ਅਨੁਸਾਰ ਜੋ ਭਗਤ, ਬਹੁਤ ਸਾਰੇ ਭਗਤਾਂ ਨੇ ਉਸ ਟਾਈਮ ਉਸ ਸਮੇਂ ਆਏ ਨੇ ਸੰਸਾਰ ਤੇ, ਆਪਣੇ ਮੁਖ ਤੋਂ ਬਾਣੀ ਉਚਾਰੀ ਹੈ। ਪਰ ਇੱਥੇ ਰਵਿਦਾਸ ਜੀ ਕਹਿ ਰਹੇ ਨੇ ਕਿ ਉਹ ਮੇਰਾ ਅਕਾਲ ਪੁਰਖ ਪਿਤਾ ਪ੍ਰਮਾਤਮਾ ਹੈ ਜੋ ਸਾਰਿਆਂ ਦੀ ਅੰਦਰ ਦੀ ਜਾਣਦਾ ਹੈ, ਸਾਰਿਆਂ ਨੂੰ ਉਹ ਚਾਹੇ ਤਾਂ ਗੁਰੂ ਪਿਆਰਿਓ ਕਿੱਥੇ ਬਿਠਾਤਾ। ਦੇਖੋ ਅੱਜ ਕਿੱਥੇ ਬੈਠੇ ਨੇ ਗੁਰੂ ਸਾਹਿਬ, ਕਿੱਥੇ ਬੈਠੇ ਨੇ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਿਰਾਜਮਾਨ ਨੇ। ਕਿਉਂ? ਉਹ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ ਕਿ ਉਹਦੇ ਅੰਦਰ ਦੀ ਭਾਵਨਾ ਜਾਣ ਕੇ, ਉਹਦੇ ਅੰਦਰ ਦਾ ਪਿਆਰ ਤੇ ਉਹਨਾਂ ਦੇ ਸਿਰ ਤੇ ਛਤਰ ਝੁਲਾ ਤੇ ਗੁਰੂ ਪਿਆਰਿਓ ਅੱਜ ਚੰਡੋਲਾ ਲੱਗਾ ਹੈ, ਚੌਰ ਸਾਹਿਬ ਹੋ ਰਿਹਾ ਹੈ। ਐਸੀ ਲਾਜ ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਸਤਰ ਧਰੇ। ਝੁਕ ਰਹੇ ਨਾ ਆਪਾਂ, ਮੱਥਾ ਟੇਕ ਰਹੇ ਨਾ, ਮੇਰਾ ਮਾਲਕ ਬਿਰਾਜਮਾਨ ਹੈ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਸਤਰ ਧਰੇ, ਮਾਥੇ ਸਤਰ ਧਰੇ। ਜੇ ਅਸੀਂ ਵੀ ਅੱਜ ਦੇ ਦਿਨ ਉਪਰਾਲਾ ਕਰ ਲਈਏ, ਪਿੱਛੇ ਸਮਾਂ ਨਿਕਲ ਗਿਆ, ਉਹਨੂੰ ਛੱਡੋ। ਗੁਰਬਾਣੀ ਫਰਮਾ ਰਹੀ ਹੈ ਕਿ ਅਜਹੂੰ ਕੁਛ ਵਿਗੜਿਓ ਨਹੀਂ। ਹਜੇ ਵੀ ਕਹਿ ਰਿਹਾ ਪਿਤਾ ਪਰਮਾਤਮਾ ਕਿ ਬੱਚਾ, ਹਜੇ ਕੁਛ ਵਿਗੜਿਆ ਨਹੀਂ ਹੈ। ਜੋ ਸਵਾਸ ਚਲੇ ਗਏ, ਅਸੀਂ ਨਿੰਦਿਆ ਚੁਗਲੀ ਬੈਰ ਵਿਰੋਧ ਕਰਕੇ ਗਵਾਤੇ, ਹੁਣ ਵੀ ਕੁਛ ਵਿਗੜਿਆ ਨਹੀਂ। ਅੱਜ ਵੀ ਸਿੱਖਿਆ ਲੈ ਕੇ ਚੱਲਿਆ ਜਾ, ਅੱਜ ਵੀ ਸਿੱਖਿਆ ਲੈ ਲਾ। ਮੇਰੇ ਮਾਲਕ ਨੇ ਸਤਰ ਝੁਲਾ ਦੇਣਾ ਸਿਰ ਤੇ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਸਤਰ ਧਰੇ, ਮਾਥੇ ਸਤਰ ਧਰੇ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਅਗਲੀ ਪੰਕਤੀ ਜੋ ਫਰਮਾ ਰਹੇ ਨੇ, ਉਸ ਸਮੇਂ ਦੀ ਗੱਲ ਹੈ, ਅੱਜ ਵੀ ਹੈ, ਹਜੇ ਗਈ ਨਹੀਂ ਹੈ ਸਾਡੇ ਅੰਦਰ, ਉਹ ਕੋਹੜ ਗਿਆ ਨਹੀਂ ਹਜੇ। ਉਸ ਟਾਈਮ ਦੀ ਵਾਰਤਾ ਸੁਣਾ ਰਹੇ ਨੇ, ਗੁਰੂ ਸਾਹਿਬ ਕਹਿ ਰਹੇ ਨੇ, ਜਾ ਕੀ ਸੋਤ ਜਗਤ ਕੋ ਲਾਗੇ, ਜਾ ਕੀ ਜਗਤ ਕੋ ਲਾਗੀ, ਤਾਂ ਫਿਰ ਕਾਹੂ ਕਰੇ। ਆਪਾਂ ਇਹਨੂੰ ਸਮਝਣਾ ਹੈ। ਜਿੰਨਾ ਚਿਰ ਅਸੀਂ ਸਮਝਦੇ ਨਹੀਂ ਹੈ ਪੰਕਤੀ ਸਾਨੂੰ ਕੀ ਕਹਿ ਰਹੀ ਹੈ, ਕੋਈ ਫਾਇਦਾ ਨਹੀਂ ਹੁੰਦਾ, ਕੋਈ ਫਾਇਦਾ ਨਹੀਂ ਹੁੰਦਾ। ਉਸ ਸਮੇਂ ਜੋ ਮਨੁੱਖ, ਆਪਾਂ ਪਹਿਲਾਂ ਵਿਚਾਰ ਕਰ ਚੁੱਕੇ ਕਿ ਅੱਜ ਵੀ ਹੈ, ਉਹ ਗਿਆ ਨਹੀਂ ਹੈ, ਸੂਰਾ ਸਾਥ ਹੈ, ਅੰਦਰ ਦੀ ਜਿਹੜੀ ਬਿਮਾਰੀ ਹੈ ਸਾਨੂੰ। ਉਸ ਟਾਈਮ ਮਨੁੱਖ, ਜਿਸ ਤਰ੍ਹਾਂ ਗੁਰੂ ਰਵਿਦਾਸ ਜੀ ਨੇ, ਉਸ ਸਮੇਂ ਦੀ ਗੱਲ ਹੈ ਕਿ ਆਪਾਂ ਵਿਚਾਰ ਕਰੀਏ ਕਿ ਅਗਰ ਜੋ ਉਹਨਾਂ ਦਾ ਕਿੱਤਾ ਸੀ, ਕੀ ਸੀਗਾ?